ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ ਅੱਜ ਚੱਲੇ ਆਪਾਂ ਬਾਜੀ ਤੇ। ਦੋ ਹਜ਼ਾਰ ਪੱਚੀ ਦੀ ਪਹਿਲੀ ਬਾਜੀ ਆ ਬਈ, ਪਿੰਡ ਉੱਡਤਾਂ, ਜ਼ਿਲ੍ਹਾ ਮਾਨਸਾ। ਸਾਢੇ ਛੇ ਵਜੇ ਦਾ ਟਾਈਮ ਹੋ ਗਿਆ, ਛੇ ਵੱਜ ਕੇ ਇਕੱਤੀ ਮਿੰਟ ਹੋ ਗਏ ਤੇ ਸੱਤ ਵਜੇ ਓਲੇ ਲੱਗਣਗੇ। ਆ ਰਹਿ ਗਿਆ ਬਸ ਇੱਕ ਪਿੰਡ ਛੱਡ ਕੇ ਅਗਲਾ ਪਿੰਡ ਆ ਉੱਡਤਾਂ। ਤਾਂ ਆਜੋ ਫਿਰ ਚੱਲੀਏ, ਚੱਲ ਕੇ ਮਿਲਦੇ ਆਂ ਬਈ ਤੇ ਛੱਡਦੇ ਆਂ ਬਾਜੀ। ਤਾਂ ਮਿੱਤਰੋ ਬਈ ਕਬੂਤਰ ਲਿਆਂਦੇ ਬਈ ਇੱਧਰ ਮੰਡੀ ਚ ਆ ਹਨਾ, ਇੱਧਰ ਰੱਖ ਲਏ ਗੱਡੀ ਚੋਂ ਕੱਢ ਕੇ। ਦੋ ਕਬੂਤਰ ਇਹਦੇ ਵਿੱਚ ਨੇ ਜਿਹੜੇ ਛੱਡਣੇ ਆ, ਇੱਕ ਇੱਧਰ ਆ ਬਈ, ਤਿੰਨ, ਇੱਕ ਆ ਚਿੱਟੀਆਂ ਦਾ ਬਈ ਕਾਲੇ ਪੋਟੇ ਵਾਲਾ, ਤੇ ਇੱਕ ਆ ਜੱਸੀ ਦੇ ਹੱਥ 'ਚ ਆ। ਖੰਡ ਕਬੂਤਰ ਦਿਖਾਈ ਆਪਣਾ, ਇੱਕ ਆ ਛੱਡਣਾ ਬਈ ਖੱਟੀਆਂ ਅੱਖਾਂ ਦਾ, ਦੇਖੋ।
ਅੱਬ ਲਗਾ ਕੇ ਹੈ ਹੋਰ ਫਿਰ ਲੋਟ ਕਰਨਾ ਕਬੂਤਰ ਮੁੜ ਕੇ।
ਇੱਕ ਆ ਗਈ ਤਿੰਨ। ਤੇ ਅਰਮਾਨ ਆ ਸੀ ਅਰਮਾਨ ਹੋਰਾਂ ਦਾ,
ਇਹ ਕਮਾਂਡ ਲਈ
ਆ ਕਮਾਂਡ ਲਾ
ਜਿੱਤਿਆ ਹੋਇਆ ਪਹਿਲਾਂ ਮਾੜੀ ਪਿੰਡ ਇਹ।
ਜਿੱਤਿਆ ਹੋਇਆ ਪਹਿਲਾਂ। ਆ ਕਬੂਤਰ ਪਹਿਲਾਂ ਜਿੱਤਿਆ ਹੋਇਆ ਬਈ ਮਾੜੀ ਪਿੰਡ, ਚਿੱਟੀ ਤੇ ਕਾਲੀ ਅੱਖ ਦਾ ਕਬੂਤਰ ਆ ਬਈ। ਫੜ ਕੇ ਰੱਖੀ ਅਰਮਾਨ, ਇਧਰੋਂ ਦਿਖਾਈ। ਆ ਦੇਖੋ ਬਈ, ਆ ਪਹਿਲਾਂ ਮਾੜੀ ਪਿੰਡ ਜਿੱਤਿਆ ਹੋਇਆ ਬਈ। ਤੇ ਚੌਥਾ ਕਬੂਤਰ ਇਹ ਆ। ਆਇਓ ਵੀ ਲਿਖਾਈਏ ਕਬੂਤਰ। ਗੋਪੀ ਰਾਪੁਰ, ਇੱਕ ਕਬੂਤਰ ਗੋਪੀ ਦੇ ਨਾਂ ਤੇ ਲਿਖਾਤਾ।
ਉਹ ਗੱਗੇ ਉਹਨੂੰ ਫੋਨ ਕਰ ਬੱਗੇ ਨੂੰ, ਕਹੇ ਇਹਨਾਂ ਦੇ ਘਰੋਂ ਚੱਕ ਲਿਆ ਯਾਰ।
ਲਾਲ ਬਗਲ ਦੂਜਾ ਕਬੂਤਰ ਆ ਬਈ ਜੱਸੀ ਰਾਪੁਰ ਦੇ ਨਾਂ ਤੇ। ਤਾਂ ਬਈ ਦੋ ਕਬੂਤਰ ਇੱਧਰ ਲਿਖਾਤੇ, ਬਾਕੀ ਅਰਮਾਨ ਇੱਧਰ ਲਿਖਾਈ ਜਾਂਦਾਗਾ।
ਇਹਦੇ ਇਹਦੇ ਕਾਲਾ ਪੁੱਟਾ ਜੀ, ਲਾਲ ਟੋਸਾ, ਤੇ ਕਾਲਾ ਟੋਸਾ।
ਲਾਲ ਟੂਸਾ, ਕਾਲਾ ਟੂਸਾ। ਤਾਂ ਮਿੱਤਰੋ ਬਈ ਕਬੂਤਰ ਹੋ ਗਏ ਇੱਕ ਸੌ ਵੀਹ ਤੋਂ ਉੱਤੇ, ਇੱਕ ਸੌ ਵੀਹ ਬਾਈ ਤੇਈ ਕਬੂਤਰ ਹੋ ਜਾਣਗੇ ਆਰਾਮ ਨਾਲ। ਇੱਕ ਸੌ ਵੀਹ ਤਾਂ ਹੋ ਗਏ ਬਈ ਟੋਟਲ। ਬਹੁਤ ਕਬੂਤਰ ਨੇ ਬਈ, ਵੱਡੀ ਬਾਜੀ ਹੋ ਗਈ ਪੂਰੀ। ਤਾਂ ਮਿੱਤਰੋ ਬਈ ਕਬੂਤਰ ਆਪਾਂ ਲਿਖਾ ਲਿਆਂਦੇ ਤੇ ਹੁਣ ਦਿੰਨੇ ਆ ਪਾਣੀ ਪੂਣੀ ਇੱਧਰ।
ਅੱਜ ਪਿਆ ਉਹਦਾ ਕਨੈਕਟਰ ਸਾਈਡ ਤੇ ਖੁੱਲਣੀ ਮੈਂ
ਲਓ ਜੀ ਪਾਣੀ ਦੇਦਾ ਕਬੂਤਰ ਨੂੰ, ਹੁਣ ਪਲਟਾਉਨੇ ਆ।
ਫੱਤੇ ਨੂੰ ਪਲਟਾਉਣਾ ਕਬੂਤਰ ਨੂੰ, ਪਾਣੀ ਦਵਾਈ ਦੂਸਰੇ ਨੂੰ।
ਮਰਾਤੀ ਵੀ ਪਲਟੀ। ਹੁਣ ਮਰਾਉਣੇ ਆ ਦੂਜੇ ਦੀ।
ਹੱਥ ਕਰ ਕਿਵੇਂ ਹੱਥ ਕਰ
ਹੋਰ ਕੀ ਹਾਲ ਨੇ ਬਈ? ਹੋਰ ਠੀਕ ਹੋ? ਵਧੀਆ। ਲੋਟਾ ਚਾਹ
ਹਾਂ ਜਮਾ ਵਧੀਆ ਬਾਈ, ਬਸ ਓਕੇ ਬਾਈ।
ਦੇ ਲਿਆ ਬਈ ਪਾਣੀ ਪੂਣੀ? ਠੀਕ ਆ। ਤਾਂ ਇੱਧਰ ਬਈ ਪਾਣੀ ਪੂਣੀ ਦੇਈ ਜਾਂਦੇ ਆ। ਬਾਕੀ ਬਈ ਇੱਧਰ ਆਪਾਂ ਤਾਂ ਦੇ ਲਿਆ ਤੇ ਇੱਧਰ ਸਾਰੇ ਭਰਾ ਹਲੇ ਕੁਛ ਲੱਗ ਰਿਹਾ, ਕੁਛ ਨਹੀਂ ਦੇਤਾ। ਤੇ ਆਜੋ ਅੱਗੇ ਚੱਲਦੇ ਆ। ਦੇ ਲਿਆ ਬਈ ਪਾਣੀ ਪੂਣੀ? ਠੀਕ ਆ ਬਈ। ਦੇ ਲਿਆ ਬਈ ਪਾਣੀ? ਪਾਣੀ ਦੇ ਲਿਆ ਕਬੂਤਰਾਂ ਨੂੰ ਬਈ? ਆਪਾਂ ਦੇ ਲਿਆ ਪਾਣੀ ਪੂਣੀ ਕਬੂਤਰਾਂ ਨੂੰ? ਠੀਕ ਆ ਬਈ। ਦੇ ਲਿਆ ਜੀ ਪਾਣੀ? ਕਿਹੜੇ ਪਿੰਡੋਂ ਆਏ ਹੋ ਬਈ? ਠੀਕ ਆ ਜੀ। ਦੇ ਲਿਆ ਵੀ ਪਾਣੀ? ਕਿਹੜੇ ਪਿੰਡੋਂ ਆਏ ਹੋ ਬਈ? ਮੂਸਾ। ਇੱਧਰ ਵੀ ਬਾਈ ਪਾਣੀ ਦੇਈ ਜਾਂਦੇ ਆ। ਕਿਹੜੇ ਪਿੰਡੋਂ ਆਏ ਹੋ ਬਈ? ਠੀਕ ਆ ਜੀ। ਬੈਸਟ ਆਫ ਲੱਕ ਵੀਰੇ। ਕੀ ਹਾਲ ਨੇ? ਕਿਵੇਂ ਹੋ? ਵਧੀਆ ਬਈ ਵਧੀਆ। ਇੱਧਰ ਆਪਣੇ ਮਿੱਤਰ ਬੈਠੇ ਆ। ਦੇ ਲਿਆ ਬਈ ਪਾਣੀ? ਠੀਕ ਠੀਕ ਆ। ਚਲੋ ਬੈਸਟ ਆਫ ਲੱਕ। ਹਾਂ ਵਧੀਆ ਵਧੀਆ ਲੋਟ ਆ। ਕਿੰਨੇ ਲੈ ਕੇ ਆਏ ਹੋ, ਇੱਕ ਕਿ ਦੋ? ਠੀਕ ਆ ਬਾਈ। ਤਾਂ ਬਈ ਲਗਭਗ ਸਾਰੇ ਭਰਾ ਦੇਈ ਜਾਂਦੇ ਆ ਪਾਣੀ ਪੂਣੀ। ਕਿਹੜੇ ਪਿੰਡੋਂ ਆਏ ਹੋ ਬਈ? ਠੀਕ ਆ ਬਈ। ਆਪਣਾ ਕਿਹੜਾ ਪਿੰਡ ਆ ਬਈ? ਮੀਰਪੁਰ।
ਛੱਡੇ ਬਾਈ
ਲੋ ਬਈ ਇੱਧਰ ਚੱਲ ਪਏ ਓਲੇ, ਬਾਈ ਲਾਉਂਦਾ ਮੋਹਰਾਂ। ਆ ਖੜਾ ਬਈ ਮੋਹਰਾਂ ਵਾਲਾ ਤੇ ਇੱਧਰ ਕਬੂਤਰ ਪਹੁੰਚ ਗਏ ਬਈ।
ਕੀ ਵਜੇ ਫਿਰਦੇ ਓਏ? ਦਸ ਕਰਾਵਾਂਗੇ ਸੱਤ ਦਾ ਟਾਈਮ।
ਓਲੇ ਲੱਗ ਲੱਗ ਕੇ ਹੁਣ ਜਾਣਗੇ ਕਬੂਤਰ। ਇੱਕ ਸੌ ਵੀਹ ਕਬੂਤਰ ਉੱਡਣੇ ਆ ਬਈ ਪਿੰਡ ਉੱਡਤਾਂ ਤੋਂ, ਭਰ ਜੂ ਆਸਮਾਨ।
ਕੋਈ ਨਾ, ਬਾਅਦ ਚ ਦੱਸਦਾ ਕਿਹੜਾ ਮੋਟਾ ਮੋਟਰ ਆ ਜਾਓ ਬਾਈ। ਹੁਣ ਅਗਲਾ ਕੋਈ ਗੱਲ ਤੋਂ ਮੁੱਕਰ।
ਲਓ ਜੀ ਚੱਲ ਪਏ ਓਲੇ। ਇੱਧਰ ਪਹੁੰਚ ਗਿਆ ਬਾਈ ਲੈ ਕੇ।
ਉਰੀ ਛੱਡਣਾ ਬਾਈ, ਇੱਥੇ ਛੱਡਣਾ ਇਹਨੂੰ ਮੋੜ ਨਾ।
ਇੱਥੋਂ ਹੀ ਦੇਈ ਚੱਲੋ ਓਲੇ ਬਈ। ਲਓ ਜੀ ਚੱਕਤਾ
ਬਾਈ ਛੱਡੀ ਚੱਲੋ ਯਾਰ, ਆਜੋ ਹਿੰਮਤ ਨਾਲ ਯਾਰ।
ਚੱਕ ਬਈ। ਚਾਰ ਪੰਜ ਕਬੂਤਰ ਚਾੜਤੇ ਤੇ ਆ ਗਿਆ ਬਈ ਛੇਵਾਂ।
ਕੋਈ ਅਸੀਂ ਕੁਝ ਨਹੀਂ ਕਰਨਾ, ਤੂੰ ਕਹਿੰਦਾ ਛੱਡ ਦੇ।
ਚੱਕ ਬਈ। ਆ ਗਿਆ ਜਾ ਬਈ ਜਾ। ਉਹ ਡਿੱਗ ਪਿਆ ਓਏ, ਉਹ ਡਿੱਗ ਪਿਆ ਟਰਾਲੀਆਂ 'ਚ। ਲਓ ਜੀ ਇੱਧਰ ਹੋਰ ਆ ਗਏ ਕਬੂਤਰ। ਕਬੂਤਰ ਤੇ ਕਬੂਤਰ ਆਈ ਜਾਂਦੇ ਆ ਬਈ। ਲਓ ਜੀ ਛੱਡ ਤੇ। ਇੱਧਰ ਲਿਆਂਦਾ ਬਾਈ ਹੋਰਾਂ ਨੇ। ਚੱਕ ਵੀ ਚਾੜਤਾ। ਇੱਧਰ ਚਾੜ ਤੇ ਦੋ ਹੋਰ। ਚੱਕ ਵੀ ਚਾੜਤਾ। ਇੱਧਰ ਆ ਗਏ ਬਾਈ ਹੋਰੀ।
ਤਿੰਨ ਚਾਰ ਇਕੱਠੇ ਆ ਬਈ। ਇਹ ਚਾੜ ਤੇ। ਲਓ ਜੀ, ਆਸਮਾਨ ਲੱਗ ਗਿਆ ਭਰਨ ਬਈ। ਚੱਕੋ ਬਈ, ਚਾੜਤਾ। ਲਓ ਜੀ, ਇਧਰ ਆ ਗਿਆ ਬਾਈ ਲੈ ਕੇ। ਚੱਕ ਬਈ, ਇਧਰ ਵੀ ਟੇਕ ਲਿਆ ਮੱਥਾ। ਚੱਕ ਬਈ, ਇਧਰ ਲੱਗ ਗਈਆਂ ਮੋਹਰਾਂ ਬਈ। ਲਓ ਜੀ, ਚਾੜਤੀ ਵੀ ਗੋਲੀ। ਤਾਂ ਵੀ ਕਬੂਤਰ ਤੇ ਕਬੂਤਰ ਆਈ ਜਾਂਦੇ ਨੇ ਬਈ, ਬਹੁਤ ਜ਼ਿਆਦਾ ਕਬੂਤਰ ਹੋ ਗਏ। ਦਿਖਾਉਂਦੇ ਆ ਤੁਹਾਨੂੰ ਸਾਰੇ ਕੇਰਾਂ ਇੱਕ ਵਾਰੀ ਉੱਡ ਲੈਣ ਦੋ ਸਾਰਿਆਂ ਨੂੰ। ਇੱਧਰ ਪਹੁੰਚ ਕੇ ਬਾਈ ਹੋਰੀ ਲੈ ਕੇ। ਛੱਡ ਦੋ ਵੀ। ਲਓ ਜੀ, ਇੱਧਰ ਛੱਡ ਤੇ, ਇੱਧਰ ਛੱਡ ਤੇ ਬਈ ਦੋ ਇਕੱਠੇ। ਜੱਫੀ ਛੱਡਤਾ ਬਈ, ਛੱਡਤਾ। ਲਓ ਜੀ, ਇੱਧਰ ਪਹੁੰਚ ਗਏ ਦੋ ਤਿੰਨ ਕਬੂਤਰ ਹੋਰ। ਚੱਕ ਦੋ ਬਈ, ਚੱਕ ਦੇ ਬਈ ਫੱਟੇ। ਲਓ ਜੀ, ਇੱਧਰ ਪਹੁੰਚ ਗਿਆ ਬਈ। ਚਾੜ ਦੇ ਬਈ ਲੈ ਕੇ ਰੱਬ ਦਾ ਨਾਂ। ਤਾਂ ਬਈ ਬਹੁਤ ਜ਼ਿਆਦਾ ਕਬੂਤਰ ਹੋ ਗਏ, ਦਿਖਾਉਣੇ ਆ ਤੁਹਾਨੂੰ। ਆਸਮਾਨ ਹੀ ਭਰ ਗਿਆ ਬਈ, ਦੇਖੋ ਕਬੂਤਰ ਫਿਰਦੇ। ਇਹ ਤਾਂ ਬਈ ਹਲੇ ਕੁਛ ਵੀ ਨਹੀਂ ਕਰਾਂ, ਇਕੱਠੇ ਹੋ ਜਾਣ ਦੋ ਫੇਰ ਦਿਖਾਉਣੇ ਆ। ਆਹ ਚਾੜ ਤੇ ਬਈ, ਇੱਧਰ ਹੋਰ ਆ ਗਏ ਤਿੰਨ ਚਾਰ ਇਕੱਠੇ। ਲਓ ਜੀ, ਛੱਡ ਤੇ, ਇਧਰੋਂ ਛੱਡ ਤੇ ਦੋ ਹੋਰ ਆ ਗਏ ਬਈ, ਦੋ ਤਿੰਨ ਹੋਰ। ਲਓ ਜੀ, ਤਾਂ ਬਈ ਓਲੇ ਤੇ ਓਲਾ ਚੱਲੀ ਜਾਂਦਾ, ਕਬੂਤਰ ਮੁੱਕਣ ਚ ਨਹੀਂ ਆਈ ਜਾਂਦੇ, ਬਹੁਤ ਕਬੂਤਰ ਹੋ ਗਏ ਬਈ। ਆਪਣੇ ਵਾਲੇ ਕਿੱਧਰ ਗਏ? ਛੱਡ ਦੋ ਬਈ, ਛੱਡ ਦੋ ਬਈ, ਛੱਡ ਦੋ। ਲਓ ਜੀ, ਆ ਦੋ ਬਈ ਇਕੱਠੇ ਛੱਡ ਤੇ ਬਾਈ ਹੋਰਾਂ ਨੇ। ਦਿਖਾਉਣੇ ਆ ਬਈ ਤੁਹਾਨੂੰ ਕਬੂਤਰ, ਬਾਹਲੇ ਜ਼ਿਆਦੇ ਕਬੂਤਰ ਹੋ ਗਏ ਬਈ। ਉਧਰ ਇੱਕ ਕਬੂਤਰ ਡਿੱਗ ਪਿਆ, ਬਾਈ ਹੋਰੀ ਭੱਜੇ ਜਾਂਦੇ ਆ। ਇੱਕ ਆ ਚਾੜਤਾ। ਬਹੁਤ ਕਬੂਤਰ ਹੋ ਗਏ ਬਈ, ਹਲੇ ਵੀ ਆਈ ਜਾਂਦੇ ਨੇ ਕਬੂਤਰ। ਛੱਡ ਦੋ ਵੀ। ਲਓ ਜੀ, ਚਾੜ ਤੇ ਇੱਕ ਸੌ ਵੀਹ ਤੋਂ ਉੱਤੇ ਹੋ ਗਏ ਬਈ, ਆਰਾਮ ਨਾਲ ਹੋ ਗਏ ਹੁਣ ਇੱਕ ਸੌ ਤੀਹ। ਲਓ ਜੀ, ਲਓ ਲਓ ਜੀ, ਹੁਣ ਲਿਆਂਦੇ ਨੇ ਆਪਾਂ ਆਪਾਂ ਹੁਣ ਲਿਆਂਦੇ ਆ। ਚਲੋ ਬਈ, ਤਾਂ ਬਈ ਆ ਗਏ ਆਪਣੇ ਕਬੂਤਰ, ਬਾਕੀ ਓਲੇ ਦੇਤੇ ਸਾਰੇ ਭਰਾਵਾਂ ਨੇ। ਦਸ ਅੱਠ ਦਸ ਕਬੂਤਰ ਹੈਗੇ ਬਈ ਮਸਾਂ ਬਸ। ਲਵਾਓ ਬਈ ਮੋਹਰ ਤੇ ਦਈਏ ਓਲਾ। ਫੜੋ ਬਈ, ਉਧਰ ਕਬੂਤਰ ਡਿੱਗ ਪਿਆ।
ਉਹ ਬੈਠਾ, ਉਹ ਬੈਠਾ ਬਈ ਬੋਰਡ ਤੇ। ਆਹ ਛੱਡ ਤੇ ਦੋ ਹੋਰ, ਤਿੰਨ, ਤੇ ਆਹ ਕੱਢ ਲਏ ਬਈ ਆਪਣੇ ਵਾਲੇ। ਲਵਾਓ ਬਈ ਮੋਹਰ। ਇਧਰ ਛੱਡ ਤੇ ਦੋ ਹੋਰ। ਆਹ ਲਵਾ ਲਈ ਬਈ ਦੋਨੇ ਕਬੂਤਰਾਂ ਤੇ ਮੋਹਰ, ਤਿੰਨਾਂ ਤੇ ਇਕੱਠੇ ਛੱਡਾਂਗੇ ਤਿੰਨੇ। ਲਓ ਜੀ, ਆ ਗਏ ਤਿੰਨ ਕਬੂਤਰ ਆਪਣੇ ਵਾਲੇ। ਲਓ ਵੀ ਲੈ ਕੇ ਰੱਬ ਦਾ ਨਾਂ ਛੱਡ ਦੋ ਫਿਰ, ਹਟ ਜਾਓ। ਲਓ ਬਈ ਛੱਡ ਤੇ ਬਈ ਤਿੰਨ। ਆਹ ਦੇਖੋ ਬਈ ਆਉਂਦੇ ਕਬੂਤਰ ਡਾਰਾਂ। ਤਾਂ ਮਿੱਤਰੋ ਬਈ ਕਬੂਤਰ ਸਾਰੇ ਛੱਡ ਤੇ, ਕਬੂਤਰ ਛੱਡ ਕੇ ਆ ਕੇ ਬਹਿ ਗਏ ਬੋਰਡ ਦੇ ਥੱਲੇ ਬਈ, ਬਾਬਾ ਬੋਰਡ ਤੇ। ਹੁਣ ਚੱਲਦੇ ਆ ਰੋਟੀ ਖਾਣ, ਰੋਟੀ ਦਾ ਟਾਈਮ ਹੋ ਰਿਹਾ ਬਈ। ਆਜੋ ਫਿਰ ਬਈ ਲੰਗਰ ਛਕ ਕੇ ਆਈਏ। ਆਜੋ ਵੀ, ਤੁਰ ਕੇ ਚੱਲਾਂਗੇ ਗੁਰਦੁਆਰੇ। ਆਜੋ ਵੀ ਰੋਟੀ ਖਾਣ ਚੱਲਦੇ ਆ, ਫਿਰ ਦਿੰਨੇ ਤੁਹਾਨੂੰ ਅਪਡੇਟ ਕਿੰਨੇ ਬਹਿ ਗਏ, ਕਿੰਨੇ ਉੱਡੀ ਜਾਂਦੇ ਆ। ਇੱਧਰ ਬਈ ਲੰਗਰ ਹਾਲ ਆ ਤੇ ਇੱਧਰ ਆ ਗੁਰਦੁਆਰਾ ਸਾਹਿਬ। ਆ ਬਹਿ ਗਿਆ ਬਈ ਇੱਕ ਕਬੂਤਰ ਟੈਂਕੀ ਤੇ, ਲੰਗਰ ਛਕ ਕੇ ਆਏ ਸੀ ਤੇ ਹੁਣੀ ਦੇਖਿਆ ਬਈ ਆ ਕੇ ਬਹਿ ਗਿਆ, ਟੈਂਕੀ ਤੇ ਬੈਠਾ ਬਈ। ਬਾਕੀ ਅਪਡੇਟ ਦੇਵਾਂਗੇ ਤੁਹਾਨੂੰ ਦੁਪਹਿਰੇ ਦੋ ਵਜੇ ਤੋਂ ਬਾਅਦ। ਤੇ ਕਾਫੀ ਕਬੂਤਰ ਬਈ ਨੀਵੇਂ ਹੋ ਰਹੇ ਨੇ। ਆ ਫਿਰਦੇ ਆ ਬਈ ਨੀਵੇਂ ਹੋਏ ਤਿੰਨ, ਇੱਕ ਆ ਫਿਰਦੀ ਆ ਕਬੂਤਰੀ। ਆ ਚੜ ਗਿਆ ਵੀ ਚੋਬਰ ਵਾਟਰ ਬਾਕਸ ਵਾਲੀ ਟੈਂਕੀ ਤੇ, ਕਬੂਤਰ ਫੜਨ ਗਿਆ ਸੀ ਬਈ। ਜਿਹੜਾ ਕਬੂਤਰ ਵਾਟਰ ਬਾਕਸ ਤੇ ਆ ਕੇ ਬੈਠਾ ਸੀ ਹੁਣ ਟੈਂਕੀ ਤੇ, ਉਹ ਕਬੂਤਰ ਨੂੰ ਫੜਨ ਗਿਆ ਸੀ। ਕਬੂਤਰ ਤਾਂ ਗਿਆ ਉੱਡ, ਵਿਚਾਰੇ ਦੀ ਮਿਹਨਤ ਪੱਲੇ ਨਹੀਂ ਪਈ। ਲਓ ਬਈ ਟਾਈਮ ਹੋ ਗਿਆ ਸਵਾ ਦੋ ਦਾ, ਕਬੂਤਰਾਂ ਤੇ ਲੱਗ ਗਿਆ ਟਾਈਮ, ਅਠਾਰਾਂ ਕਬੂਤਰਾਂ ਤੇ ਟਾਈਮ ਲੱਗਿਆ ਬਈ, ਦੋ ਪੰਦਰਾਂ ਹੋ ਗਏ। ਲਾਈ ਬਈ।
ਜਿਹੜੇ ਕਬੂਤਰ ਸਾਨੂੰ ਦਿਸੇ ਨਹੀਂ, ਸਵਾ ਦੋ ਤੋਂ ਟਾਈਮ ਸਟਾਰਟ, ਨਾ ਸੁਣ ਲਓ। ਗੱਗੀ ਮਾਨਸਾ, ਗੱਗੀ ਮਾਨਸਾ, ਰਾਜਪਾਲ ਦਸੌਂਦੀਆ, ਬਿੱਲਾ ਜੋਗੇ ਵਾਲਾ,
ਰਾਜਪਾਲ ਦਸੌਰੀ, ਬਿੱਲਾ ਜੋਗੇ ਵਾਲਾ, ਤੇਜਾ ਗੇਲੇ, ਭਗਤ ਮਾਖਾ, ਕਾਲਾ ਨਾਗਪੁਰ, ਉਦੇਵੀਰ ਤਾਮਕੋਟ, ਬਿੱਟੂ ਮੌਜੀਆ, ਸੁੱਖਾ ਡੱਬ ਵਾਲੀ, ਅੰਮ੍ਰਿਤ ਫੌਜੀ ਬਾਜੇ ਵਾਲਾ,
ਤੇਜਾ ਗੇਲੇ, ਗੁਰਭਗਤ ਮਾਖਾ, ਕਾਲਾ ਨਾਗਪੁਰ, ਉਦੇਵੀਰ ਤਾਮਕੋਟ, ਬਿੱਟੂ ਮੌਜੀਆ, ਸੁੱਖਾ ਡੱਬਾਂ ਵਾਲੀ, ਅੰਮ੍ਰਿਤ ਫੌਜੀ ਦਾ ਬਾਜੇ ਵਾਲਾ, ਸੱਤੀ ਚਹਿਲਾਂ ਵਾਲੀ,
ਸੱਤੀ ਚਹਿਲਾਂ ਵਾਲੀ, ਗਗਨ ਸੂਬਾ ਖੇੜਾ, ਬਲਵਿੰਦਰ ਟਾਂਗਲੀ ਵਾਲਾ।
ਗਗਨ ਸੂਬਾ ਖੇੜਾ, ਬਲਵਿੰਦਰ ਚਾਂਗਲੀ ਵਾਲਾ, ਸ਼ੁਭਦੀਪ ਦਿਉਣ, ਗੁਰਪ੍ਰੀਤ ਦਿਉਣ, ਕਰਤਾਰ ਰੋੜੀ, ਮਣੀ ਖੀਵਾ, ਕਾਲਾ ਤਲਵੰਡੀ ਸਾਬੋ।
ਸ਼ੁਭਦੀਪ ਦਿਉਣ, ਗੁਰਪ੍ਰੀਤ ਦਿਉਣ, ਕਾਰ ਰੋੜੀ, ਮਣੀ ਖੀਵਾ, ਕਾਲਾ ਤਲਵੰਡੀ।
ਆਹ ਕਬੂਤਰਾਂ ਦਾ ਟਾਈਮ ਆ ਬਈ ਸਵਾ ਦੋ ਤੋਂ ਪੰਤਾਲੀ ਤੀਕਰ, ਨਿਗਾਹ ਮਾਰ ਲਓ ਬਈ।
ਲਓ ਵੀ ਪੌਣੇ ਤਿੰਨ ਵਜੇ ਤੱਕ ਟਾਈਮ ਲੱਗ ਗਿਆ ਅਠਾਰਾਂ ਕਬੂਤਰਾਂ ਤੇ। ਦੇਖੋ ਹੁਣ ਕੀ ਬਣਦਾ, ਕਿਹੜੇ ਕਿਹੜੇ ਚੈੱਕ ਪਾਸ ਹੁੰਦੇ ਆ, ਕਿਹੜੇ ਕਿਹੜੇ ਨਿਕਲਦੇ ਆ। ਤਾਂ ਮਿੱਤਰੋ ਬਈ ਜਿਹੜੇ ਕਬੂਤਰਾਂ ਤੇ ਟਾਈਮ ਲੱਗਿਆ ਸੀ, ਅਠਾਰਾਂ ਕਬੂਤਰਾਂ ਤੇ ਟਾਈਮ ਲੱਗਿਆ ਸੀਗਾ ਦੋ ਪੰਦਰਾਂ ਤੋਂ ਲੈ ਕੇ ਦੋ ਪੰਤਾਲੀ ਤੱਕ ਦਾ, ਤੇ ਅਠਾਰਾਂ ਦੇ ਵਿੱਚੋਂ ਬਈ ਸੋਲਾਂ ਕਬੂਤਰ ਕੱਟੇ ਗਏ। ਆਜੋ ਰਿਕਾਰਡਿੰਗ ਸੁਣਾ ਦਿੰਦੇ ਆ, ਰਿਕਾਰਡਿੰਗ ਆ ਗਈ। ਬਾਕੀ
ਕਬੂਤਰ ਨੂੰ ਟਾਈਮ 'ਚ ਕੱਟੇ ਜੇ, ਨਾਂ ਸੁਣ ਲਓ। ਰਾਜਪਾਲ ਸੌਂਦੀਆ, ਬਿੱਲਾ ਜੋਗੇ ਵਾਲਾ,
ਬਿੱਲਾ ਜੋਗੇ ਵਾਲਾ, ਤੇਜਾ ਗੇਲੇ,
ਭਰਾ ਬਹਿ ਕੇ ਉੱਡਿਆ ਇੱਕ ਤਾਂ ਸੀ
ਤੇਜਾ ਗੇਲੇ,
ਭਗਤ ਮਾਖਾ,
ਯਕੀਨ ਨਹੀਂ ਕਰ।
ਗੁਰਭਗਤ ਮਾਖਾ, ਕਾਲਾ ਨਾਗਪੁਰ, ਬਿੱਟੂ ਮੌਜੀਆ, ਸੁਖਾ ਦਾਬਾ ਵਾਲੀ, ਅੰਬਰਤ ਫੌਜੀ ਬਾਜਾ, ਸੱਤੀ ਚਹਿਲਾਂ ਵਾਲੀ, ਗਗਨ ਸੂਬਾ ਖੇੜਾ, ਬਲਵਿੰਦਰ ਚਾਂਗਲੀ ਵਾਲਾ, ਸ਼ੁਭਦੀਪ ਦਿਉਣ, ਗੁਰਪ੍ਰੀਤ ਦਿਉਣ, ਅਵਤਾਰ ਰੋੜੀ, ਕਾਲਾ ਤਲਵੰਡੀ ਸਾਬੋ, ਮਣੀ ਖੀਵਾ।
ਕਾਲਾ ਨਾਗਪੁਰ, ਤੂ ਮੌਜੀਆ, ਸੋਫਾ ਡੱਬ ਵਾਲੀ, ਅੰਬਰਤ ਫੌਜੀ ਬਾਜਲ, ਚਹਿਲ ਵਾਲੀ, ਗਗਨ ਸੂਬਾ ਖੇੜਾ, ਬਲਵਿੰਦਰ ਚਾਗਲੀ ਵਾਲਾ, ਸ਼ੁਭਦੀਪ ਦਿਉਣ, ਗੁਰਪ੍ਰੀਤ ਦਿਉਣ, ਅਵਤਾਰ ਰੋੜੀ, ਕਾਲਾ ਤਲਵੰਡੀ, ਮਣੀ ਖੀਵਾ।
ਆਹ ਕਬੂਤਰ।
ਤਾਂ ਮਿੱਤਰੋ ਬਈ ਸੋਲਾਂ ਕਬੂਤਰ ਗਏ ਤੇ ਉਸ ਤੋਂ ਪਹਿਲਾਂ ਅੱਠ ਨੌ ਕਬੂਤਰ ਊਂ ਬਹਿ ਬੂ ਗਏ ਸੀਗੇ ਹਨਾ, ਕੱਟੇ ਗਏ ਸੀ ਪਹਿਲਾਂ। ਤਾਂ ਬਈ ਇੱਕ ਸੌ ਵੀਹ ਕਬੂਤਰਾਂ ਚੋਂ ਤੁਸੀਂ ਐਂ ਲਾ ਲਓ ਨੱਬੇ ਵਾਲੀ ਲਾਈਨ 'ਚ ਕਬੂਤਰ ਫਿਰਦੇ ਨੇ, ਕੁੱਲ ਨੱਬੇ ਕੁ ਕਬੂਤਰ ਹੈਗੇ ਬਈ। ਇੱਧਰ ਆ ਗਿਆ ਬਈ ਇੱਕ ਕਬੂਤਰ ਹੋਰ ਗੁਰਦੁਆਰਾ ਸਾਹਿਬ ਤੇ ਬਹਿੰਦਾ ਫਿਰਦਾ। ਇਹ ਬਹਿ ਗਿਆ, ਬਹਿ ਗਿਆ, ਇਹ ਉੱਡ ਗਿਆ ਬਈ, ਟੱਚ ਮਾਰ ਕੇ ਉੱਡ ਗਿਆ, ਬੈਠਾ ਨਹੀਂ ਹੈਗਾ ਪਰ ਪੈਰ ਲਾ ਗਿਆ ਬਈ। ਤਾਂ ਬਈ ਇੱਕ ਅੱਧੇ ਗੇੜੇ 'ਚ ਬਹਿ ਜੂ ਕਬੂਤਰ। ਤਾਂ ਦੇਖਦੇ ਆਂ ਬਈ ਕਿਹੜੇ ਗੇੜੇ 'ਚ ਬਹਿੰਦਾ ਗਾ। ਲਾਈਵ ਚੱਲੀ ਜਾਂਦਾ ਕੰਮ, ਦਿਖਾਉਂਦੇ ਆ ਤੁਹਾਨੂੰ। ਜਾਂ ਤਾਂ ਗੁਰਦੁਆਰਾ ਸਾਹਿਬ ਤੇ ਬੈਠੂ ਜਾਂ ਨਿਸ਼ਾਨ ਸਾਹਿਬ ਤੇ। ਇਹ ਆ ਗਿਆ ਨਿਸ਼ਾਨ ਸਾਹਿਬ ਤੇ ਆ ਗਿਆ, ਇਹ ਇਹ ਉੱਡ ਗਿਆ ਬਈ, ਬਹਿੰਦਾ ਬਹਿੰਦਾ ਵਗ ਗਿਆ। ਹੁਣ ਦੇਖਦੇ ਆਂ ਝੱਟ, ਇਹ ਗੁੰਮਟੀ ਤੇ ਬੈਠੂ, ਇਹ ਇਹ ਇੱਥੇ ਵੀ ਨਹੀਂ ਬੈਠਾ, ਹੁਣ ਬੈਠੂ ਬਈ।
ਨਿਸ਼ਾਨ ਸਾਹਿਬ ਤੇ ਬੈਠੂ।
ਇਹ ਆ ਚੱਕ ਟੇਕਤਾ ਮੱਥਾ ਨਿਸ਼ਾਨ ਸਾਹਿਬ ਤੇ। ਤਾਂ ਮਿੱਤਰੋ ਬਈ ਟਾਈਮ ਹੋ ਗਿਆ ਚਾਰ ਵਜੇ ਦਾ ਤੇ ਕਬੂਤਰ ਲੱਗ ਗਏ ਉਧਰ ਡਿੱਗਣ ਬਈ। ਇੱਧਰ ਗੁਰਦੁਆਰਾ ਵੀ ਆ, ਟੋਬਾ ਵੀ ਆ, ਤੇ ਉਧਰ ਚੱਲਦੇ ਆ ਹੁਣ ਆਪਾਂ, ਉੱਥੇ ਚੱਲ ਕੇ ਦੇਖਦੇ ਆ ਰੌਣਕ ਮੇਲਾ। ਤੇ ਆਜੋ ਚੱਲਦੇ ਆ, ਟੋਬੇ ਤੇ ਚੱਲਦੇ ਆ। ਆ ਫਿਰਦੇ ਨੇ ਬਈ ਸਾਰੇ ਕਬੂਤਰ ਟੋਬੇ ਤੇ ਉੱਡਦੇ ਬਾਜੀ ਵਾਲੇ। ਇੱਧਰ ਬਈ ਕੋਠੀ ਤੇ ਸਪੀਕਰ ਲਾ ਰੱਖਿਆ, ਜਿਹੜਾ ਕਬੂਤਰ ਬਹਿੰਦਾ ਦੱਸੀ ਜਾਂਦੇ ਨੇ ਬੋਲ ਕੇ ਸਪੀਕਰ 'ਚ।
ਕੋਈ ਗੱਲ ਨਹੀਂ, ਸੈੱਟ ਕਰਕੇ ਕਈ ਵਾਰੀ ਜਾਨਵਰ ਨਹੀਂ ਉਹ ਹੁੰਦਾ।
ਤਾਂ ਮਿੱਤਰੋ ਬਈ ਸਾਢੇ ਪੰਜ ਤੋਂ ਉੱਤੇ ਦਾ ਟਾਈਮ ਹੋ ਗਿਆ, ਕਬੂਤਰੀ ਆਪਣੀ ਸ਼ਾਮਲਾ ਕਬੂਤਰੀ ਫਿਰਦੀ ਆ ਬਈ, ਤਿਆਰ ਹੈਗੇ ਕਬੂਤਰ ਬਾਜੀ ਦੇ ਵਿੱਚ ਜਿਹੜੇ ਫਿਰਦੇ ਆ।
ਆਪਾਂ ਤਾਂ ਸਿਮ ਬਦਲਾਂਗੇ, ਕੋਈ ਗੁੱਸਾ ਕਰੇ। ਸਤਾਰਾਂ ਪਾਉਂਡ ਮੈਂ ਤਾਂ ਭੈਣ ਚੋਦ ਰਮਾਨ ਨੇ ਗਿਆਨੀ ਜੀ ਨੇ ਆਸਾ ਉਹ ਵੀ
ਤਾਂ ਮਿੱਤਰੋ, ਛੇ ਵੱਜਣ 'ਚ ਰਹਿ ਗਏ ਪੰਦਰਾਂ ਮਿੰਟ। ਸਾਰੇ ਬਾਈਆਂ ਨੇ ਤਿਆਰੀ ਕਰ ਲਈ ਵੀ ਕਦੋਂ ਛੇ ਵੱਜਣ ਤੇ ਢਾਂਗੀਆਂ ਚੱਕੀਏ ਜਿਨ੍ਹਾਂ ਦੇ ਕਬੂਤਰ ਫਿਰਦੇ ਆ। ਤਾਂ ਬਈ ਛੇ ਵੱਜਣ ਵਾਲੇ ਨੇ ਤੇ ਇੱਧਰ ਸਾਰੀ ਤਿਆਰੀ ਹੋ ਗਈ ਤੇ ਆਪਾਂ ਵੀ ਚਾਹ ਚੂ ਪੀ ਕੇ ਬਸ ਕਰਦੇ ਆਂ ਤਿਆਰੀ। ਤਾਂ ਮਿੱਤਰੋ ਬਈ ਦੋ ਮਿੰਟ ਰਹਿ ਗਏ ਛੇ ਵੱਜਣ 'ਚ, ਢਾਂਗੀਆਂ ਲੱਗਣ ਵਾਲੀਆਂ ਨੇ, ਦੋ ਮਿੰਟ ਰਹਿ ਗਏ ਸਿਰਫ। ਤੇ ਇੱਧਰ ਕਬੂਤਰ ਲਿਆ ਕੱਢ ਬਈ, ਕਬੂਤਰ ਬੰਨ੍ਹਦੇ ਆ ਛਾਤਰੀ ਤੇ। ਦੋ ਕਬੂਤਰ ਬੰਨਾਂਗੇ। ਟਾਈਮ ਦੇਖੀ, ਟਾਈਮ ਟਾਈਮ ਦੇਖੀ, ਤਰਵੰਜਾ ਥੋੜੀ ਹੋਏ ਨੇ, ਅਠਵੰਜਾ, ਦੋ ਮਿੰਟ ਰਹਿ ਗਏ। ਤਾਂ ਬਈ ਛੇ ਵੱਜ ਗਏ ਜਦੋਂ ਨਾਲ ਦੀ ਨਾਲ ਢਾਂਗੀਆਂ ਚੱਕ ਦਾਂਗੇ। ਇੱਕ ਅੱਧਾ ਮਿੰਟ ਰਹਿ ਗਿਆ ਛੇ ਵੱਜਣ ਚ ਤੇ ਸਾਰੇ ਤਿਆਰ ਨੇ ਬਈ ਆਪਦੀਆਂ ਢਾਂਗੀਆਂ ਲੈ ਕੇ। ਉਹ ਕੋਠੇ ਤੇ ਖੜੇ ਨੇ ਬਾਈ, ਇੱਧਰ ਥੱਲੇ ਖੜੇ ਨੇ, ਇੱਧਰ ਆਪਣੇ ਵਾਲੇ ਆ ਤੇ ਬਾਕੀ ਉੱਧਰ ਖੜੇ ਨੇ। ਚਾਰੇ ਪਾਸੇ ਖੜੇ ਨੇ ਬਈ, ਇੱਕਦਮ ਛਾਤਰੀਆਂ ਉੱਤੇ ਜਾਣਗੀਆਂ ਛੇ ਵਜੇ ਨੂੰ। ਖੜ ਜਾ ਖੜ ਜਾ ਖੜ ਜਾ ਖੜ ਜਾ, ਰਹਿ ਗਿਆ ਅੱਧਾ ਮਿੰਟ, ਇੱਕ ਮਿੰਟ। ਕੀ ਟਾਈਮ ਹੋ ਗਿਆ? ਇੱਕ ਮਿੰਟ ਰਹਿ ਗਿਆ। ਪੰਜ ਉਨਾਹਠ ਹੋ ਗਏ ਬਈ, ਇੱਕ ਮਿੰਟ ਰਹਿ ਗਿਆ ਪੂਰਾ। ਬਸ ਇੱਕ ਮਿੰਟ ਹੁੰਦੀ ਚੱਕ ਦਾਂਗੇ ਛਾਤਰੀਆਂ। ਟਾਈਟ ਕਰ ਲਓ ਕਬੂਤਰਾਂ ਦੀ ਲੱਤਾਂ ਲੁੱਤਾਂ ਦੇਖ ਲਓ, ਰੱਸੀਆਂ ਟਾਈਟ ਕਰ ਲਾ ਥੱਲੋਂ, ਦੇਖ ਲੈ ਟਾਈਟ ਆ। ਇੱਧਰ ਕਿਹਨੇ ਚੱਕਤੀ? ਉਹ ਚੱਕਤੀ ਬਾਈਆਂ ਨੇ। ਹਲੇ ਇੱਕ ਮਿੰਟ ਹੋਇਆ ਨਹੀਂ। ਲਓ ਜੀ, ਚੱਕਤੀਆਂ ਟਾਂਗੀਆਂ, ਵੱਜ ਗਏ ਛੇ। ਟਾਂਗੀਆਂ ਚੱਕਤੀਆਂ ਬਈ, ਛੇ ਵੱਜ ਗਏ ਤੇ ਇੱਕ ਕਬੂਤਰੀ ਆ ਗਈ ਆਪਣੀ ਦੂਸਰ ਚ। ਤੇ ਇੱਧਰ ਸਾਰੇ ਬਾਈਆਂ ਨੇ ਚੱਕਤੀਆਂ ਛਾਤਰੀਆਂ। ਦੇਖੋ ਸ਼ਾਮ ਦਾ ਮਾਹੌਲ ਬਈ, ਇੱਧਰ ਸੰਨ ਵੀ ਸੈੱਟ ਹੋਈ ਜਾਂਦਾ ਤੇ ਕਬੂਤਰ ਦੇਖਦੇ ਆਂ ਬਈ ਹੁਣ ਤਾਰਾਂਗੇ। ਤੇ ਅੱਜ ਕੋਈ ਬਾਹਲਾ ਹਨੇਰਾ ਨਹੀਂ ਹੋਇਆ। ਇੱਧਰ ਬਾਈਆਂ ਨੇ ਵੀ ਚੱਕਤੀ ਢਾਂਗੀ। ਚਾਰ ਛਾਤਰੀਆਂ ਇੱਧਰ ਲੱਗ ਗਈਆਂ, ਦੋ ਆ ਸੀ ਆਪਣੇ ਵਾਲੀਆਂ ਤੇ ਕਬੂਤਰ ਫਿਰਦੇ ਨੇ ਆ ਬਈ ਸਾਰੇ। ਬਾਕੀ ਇੱਧਰ ਚੱਕਤੀਆਂ ਬਈ ਦੋ, ਦੋ ਉਹ ਸੀ ਸਾਹਮਣੇ, ਇੱਕ ਦੋ ਤਿੰਨ ਚਾਰ ਪੰਜ, ਪੰਜ ਛੇ ਛਾਤਰੀਆਂ ਸਾਹਮਣੇ ਨੇ। ਆ ਗਏ ਬਈ ਕਬੂਤਰ, ਸ਼ਾਹ ਅੱਖੀ ਕਬੂਤਰੀ ਆ ਗਈ ਬਈ ਦੂਸਰ ਚ। ਕਬੂਤਰੀ ਦਾ ਹਾਂ ਉਹਦੀ ਨਿਗਾਹ ਰੱਖੋ, ਸ਼ਾਹ ਅੱਖੀ ਦੀ ਜਿਹੜੀ ਦੂਸਰ ਚ ਆਈ ਆ। ਤੜਕਿਆਓ ਤਾਂ ਵੀ ਤਾਰਦੇ ਆ ਹੁਣ ਕਬੂਤਰੀ ਨੂੰ, ਦਿਖਾਵਾਂਗੇ ਤੁਹਾਨੂੰ ਕਿਹੜੀ ਦੂਸਰ ਚ ਆਈ ਆ। ਬਾਕੀ ਸਾਰੇ ਭਾਈ ਲੱਗ ਰਹੇ ਨੇ ਭੜਕਾਉਣ। ਦੇਖੋ ਆਹ ਦੇਖੋ ਬਈ ਕਬੂਤਰ ਵੀ ਹੋ ਗਏ ਨੀਵੇਂ ਸਾਰੇ, ਜਿਵੇਂ ਟਾਂਗੀਆਂ ਦਿਖੀਆਂ ਦੇਖੋ ਨੀਵੇਂ ਆ ਗਏ ਸਾਰੇ ਕਬੂਤਰ। ਇਧਰੋਂ ਆਉਂਦੇ ਨੇ ਕਬੂਤਰ ਇਹਨਾਂ 'ਚ ਦੇਖ। ਦੇਖੋ ਬਈ ਬਾਜੀ ਦਾ ਮਾਹੌਲ ਸਾਰੇ ਪਿੰਡ 'ਚ ਆ ਜਾ ਆ ਜਾ ਹੋ ਰਹੀ ਆ। ਛੇ ਵਜੇ ਤੋਂ ਉੱਤੇ ਦਾ ਟਾਈਮ ਹੋ ਗਿਆ ਬਈ, ਪੂਰਾ ਰੌਣਕ ਮੇਲਾ ਵੱਜਿਆ ਪਿਆ ਹੈਗਾ। ਤੇ ਇਧਰੋਂ ਦੇਖੋ ਬਈ ਕਬੂਤਰ ਆਉਂਦੇ ਡਾਰਾਂ ਐ ਨੀਵੇਂ ਆ ਗਏ ਸਾਰੇ ਕਬੂਤਰ। ਦੇਖੋ ਬਈ ਆਸਮਾਨ ਦੇ ਵਿੱਚ ਇਧਰੋਂ ਆ ਜਾ ਆ ਜਾ ਹੋ ਰਹੀ ਆ। ਕਬੂਤਰ ਆਪਦੀਆਂ ਆਪਦੀਆਂ ਛਾਤਰੀਆਂ ਲੱਭਦੇ ਫਿਰਦੇ ਆ ਵੀ ਸਾਡੀ ਛਾਤਰੀ ਕਿੱਥੇ ਆ। ਦੇਖੋ ਬਈ ਮਾਹੌਲ ਸ਼ਾਮ ਦਾ, ਆਹ ਮਾਹੌਲ ਦੇਖਣ ਵਾਲਾ ਹੁੰਦਾ ਬਈ, ਪੂਰਾ ਘੈਂਟ ਹੁੰਦਾ ਮਾਹੌਲ। ਆਪਣੇ ਵਾਲੀ ਕਬੂਤਰੀ ਬਈ ਹਜੇ ਢਾਂਗੀ ਚੜੀ ਨਹੀਂ, ਕਬੂਤਰੀ ਉੱਡੀ ਫਿਰਦੀ ਆ ਬਈ, ਕਾਫੀ ਉੱਚੀ ਜਾ ਰਹੀ ਆ ਕਬੂਤਰੀ, ਲੱਭੀ ਜਾਂਦੇ ਆ ਕਬੂਤਰੀ ਨੂੰ। ਬਾਕੀ ਕੁਛ ਕਬੂਤਰ ਢਾਂਗੀ ਚੜ ਗਏ, ਬਾਕੀ ਜਿਹੜੇ ਭਰਾਵਾਂ ਨੇ ਛਾਤਰੀਆਂ ਚੱਕ ਰੱਖੀਆਂ ਨੇ ਉਹਨਾਂ ਦੇ ਕਬੂਤਰ ਰਹਿੰਦੇ ਨੇ ਹਲੇ ਢਾਂਗੀ ਚੜਨ ਕਨੀਓ। ਜਿਨ੍ਹਾਂ ਦੇ ਛਾਤਰੀ ਤੇ ਬਹਿ ਗਏ ਉਹਨਾਂ ਨੇ ਛਾਤਰੀਆਂ ਥੱਲੇ ਕਰ ਲੀਆਂ ਆਪਦੀਆਂ। ਜਦੋਂ ਹੀ ਆਪਣੀ ਕਬੂਤਰੀ ਆ ਗਈ ਬਈ ਛਾਤਰੀ ਤੇ, ਉਸ ਤੋਂ ਬਾਅਦ ਮੋਹਰ ਲਵਾ ਕੇ ਫਿਰ ਘਰੇ ਚੱਲਾਂਗੇ। ਇੱਧਰ ਇੱਕ ਹੋਰ ਭਰਾ ਆ ਗਿਆ ਛਾਤਰੀ ਲੈ ਕੇ, ਇਹ ਵੀ ਤਾਰਦਾ ਆਪਦਾ ਕਬੂਤਰ। ਬਾਕੀ ਇੱਧਰ ਖੜੇ ਨੇ ਬਈ ਮੁੰਡੇ ਆਪਣੇ ਨਾਲ ਵਾਲੇ ਕੋਠੇ ਤੇ ਚਾਰ ਪੰਜ ਛਾਤਰੀਆਂ ਲੈ ਕੇ, ਇਹਨਾਂ ਦੇ ਕਬੂਤਰ ਵੀ ਹਜੇ ਉਤਰੇ ਨਹੀਂ ਹੈਗੇ। ਇੱਧਰ ਬਈ ਗੋਪੀ ਵੀ ਚੜ ਗਿਆ ਉੱਤੇ ਟੈਂਕੀ ਦੇ ਉੱਤੇ ਚੜ ਕੇ ਛਾਤਰੀ ਲਾਊਗਾ। ਆਏ ਤੇ ਪੈਰ ਬੋਚ ਕੇ ਰੱਖੀ। ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਲੈ ਇਹਨੂੰ ਫੜਾ ਦੋ ਟਾਂਗੀ ਗੋਪੀ ਨੂੰ, ਆ ਇਹਨੂੰ ਫੜਾ ਦੇ ਟਾਂਗੀ ਗੋਪੀ ਨੂੰ। ਲਓ ਜੀ ਮਿੱਤਰੋ, ਇੱਧਰ ਲਾ ਲੀਆਂ ਲਾਈਟਾਂ ਬਈ ਉੱਤੇ ਚੜ ਕੇ। ਸਾਢੇ ਸੱਤ ਵਜੇ ਦਾ ਹੋ ਗਿਆ ਟਾਈਮ ਬਈ, ਤੇ ਬਈ ਹਨੇਰਾ ਹੋ ਗਿਆ ਹਨਾ, ਛਾਤਰੀ ਦਿਖਣੋਂ ਹਟ ਗਈ। ਹੁਣ ਲਾਈਟ ਲਾਈ ਆ ਬਈ ਡੰਡੇ ਦੇ ਉੱਤੇ। ਆ ਫਿਰਦੇ ਆ ਕਬੂਤਰ ਪੰਜ ਛੇ, ਤੇ ਡੰਡੇ ਦੇ ਉੱਤੇ ਲਾਈਟ ਲਾਈ ਆ ਹੁਣ, ਤੇ ਲਾਈਟ ਬਈ ਛਾਤਰੀ ਤੇ ਮਾਰਾਂਗੇ, ਫਿਰ ਛਾਤਰੀ ਦਾ ਰੰਗ ਦਿਖੂ ਕਬੂਤਰ ਨੂੰ, ਤੇ ਫਿਰ ਆਊਗਾ ਬਈ ਕਬੂਤਰ। ਆਪਣੀ ਕਬੂਤਰੀ ਰਹਿੰਦੀ ਆ, ਮੰਨੇ ਬਾਈ ਦਾ ਕਬੂਤਰ ਰਹਿੰਦਾਗਾ, ਤੇ ਛਾਤਰੀਆਂ ਇਕੱਠੀਆਂ ਨੇ ਤਿੰਨੇ ਚਾਰੇ ਆਪਣੀਆਂ। ਤਾਂ ਬਈ ਆਹ ਫਿਰਦੇ ਆ ਕਬੂਤਰ, ਹੁਣ ਤਾਰਦੇ ਆ ਬਈ ਹਨਾ। ਤਾਂ ਲਾਈਟ ਲੱਗ ਗਈ ਬਈ ਡੰਡੇ ਤੇ, ਤੇ ਡੰਡਾ ਦਿੱਤਾ ਚੱਕ। ਦੇਖੋ ਛਾਤਰੀ ਤੇ ਲਾਈਟ ਵੱਜੀ ਜਾਂਦੀ ਆ ਸਿੱਧੀ, ਤੇ ਹੁਣ ਉਤਰ ਜੂ ਹਨਾ ਛੇਤੀ, ਕਿਉਂਕਿ ਬਾਕੀ ਛਾਤਰੀਆਂ ਥੱਲੇ ਹੋ ਗਈਆਂ ਤੇ ਹਨੇਰਾ ਵੀ ਹੋ ਗਿਆ। ਕਬੂਤਰੀ ਚੜ ਗਈ ਬਈ ਟਾਂਗੀ, ਆਹ ਸੀ ਕਬੂਤਰੀ ਕਾਲੀ ਘੰਡ ਵਾਲੀ ਸ਼ਾਖੀ। ਲਓ ਜੀ ਫੜ ਲਈ, ਆ ਗਈ ਬਈ ਕਬੂਤਰੀ ਦੂਸਰ ਚ ਆਪਣੀ ਸ਼ਾਖੀ ਕਬੂਤਰੀ ਦੂਸਰ ਚ ਆ ਗਈ ਬਈ। ਆਜੋ ਮੋਹਰ ਲਵਾਉਣੇ ਆ ਚੱਲ ਕੇ ਹੁਣ। ਕਬੂਤਰੀ ਲਿਆਂਦੀ ਬਈ ਥੱਲੇ ਪਿੰਜਰੇ ਚ ਵਾੜਦੇ ਆ ਹੁਣ, ਨਾਲੇ ਦਿੰਨੇ ਆ ਗੁੜਗੜ ਤੇ ਨਾਲੇ ਮੋਹਰ ਲਵਾਉਣੇ ਆ, ਨਾਲੇ ਨਿੱਘਾ ਪਾਣੀ ਦਿੰਨੇ ਆ ਬਈ ਕਬੂਤਰੀ ਨੂੰ। ਉਦੋਂ ਬਾਅਦ ਸਾਂਭਾਂਗੇ ਕਿਰਾਂ ਬਈ ਪਿੰਜਰੇ ਚ ਵਾੜ ਲਈਏ ਹਨਾ।
ਆ ਚੱਕੋ ਵੀ, ਆ ਲਾਗੀ ਮੋਹਰ ਕਬੂਤਰੀ ਦੇ। ਤਾਂ ਬਈ ਮੋਹਰਾਂ ਲਾਤੀਆਂ ਕਬੂਤਰੀ ਦੇ ਦੋ ਬਾਈ ਨੇ, ਇੱਕ ਪਹਿਲਾਂ ਲੱਗੀ ਸੀ, ਦੋ ਹੁਣ ਲਾਤੀਆਂ, ਤਿੰਨ ਮੋਹਰਾਂ ਲੱਗੀਆਂ ਤੇ ਕਬੂਤਰੀ ਵਾੜਤੀ ਪਿੰਜਰੇ 'ਚ। ਆਜੋ ਲੈ ਕੇ ਚੱਲੀਏ। ਮੋਹਰ ਲੱਗੀ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਬਈ ਅੱਜ ਚੱਲੇ ਆਪਾਂ ਦੂਸਰ ਦੀ ਬਾਜੀ ਤੇ ਪਿੰਡ ਉੱਡਤਾਂ। ਰਾਤ ਬਈ ਕਬੂਤਰੀ ਆਪਣੀ ਢਾਂਗੀ ਚੜ ਗਈ ਸੀ ਤੇ ਮੋਹਰ ਲਵਾ ਲਈ ਸੀ ਤੇ ਦੂਸਰ ਦੇ ਵਿੱਚ ਆ ਗਏ ਸੀ ਪੰਜਾਹ ਕਬੂਤਰ ਜਿਹੜੇ ਢਾਂਗੀ ਚੜੇ ਸੀ ਤੇ ਮੋਹਰਾਂ ਲੱਗੀਆਂ ਸੀ। ਤਾਂ ਬਈ ਅੱਜ ਦੂਸਰ ਦੇ ਵਿੱਚ ਪੰਜਾਹ ਕਬੂਤਰ ਉੱਡੇ ਨੇ। ਤਾਂ ਮਿੱਤਰੋ ਬਈ ਆਪਾਂ ਪਹੁੰਚ ਗਏ ਪਿੰਡ ਉੱਡਤ ਭਗਤ ਰਾਮ, ਇੱਥੇ ਬਾਜੀ ਆ ਬਈ। ਤੇ ਆ ਆ ਗਿਆ ਪਿੰਡ ਦਾ ਸੈਂਟਰ, ਉਰੇ ਸਾਥਾ ਪਿੰਡ ਦੀ, ਤੇ ਇੱਥੇ ਬੈਠੇ ਨੇ ਬਈ ਹਨਾ ਕਾਪੀ ਵਾਲੇ ਉਰੇ ਲਵੇ ਤਵੇ ਆ ਸਾਥ ਆ ਗਈ। ਆ ਬਈ ਆਪਣੇ ਰਿਸ਼ਤੇਦਾਰਾਂ ਦਾ ਘਰ ਆ ਇੱਧਰ, ਜੱਸੀ ਹੋਰਾਂ ਦਾ ਪੁਰਾਣਾ ਘਰ ਆ ਬਈ, ਇਹ ਪੁਰਾਣਾ ਪਿੰਡ ਇਹਨਾਂ ਦਾ, ਜੱਦੀ ਪਿੰਡ। ਤੇ ਰਾਤ ਇੱਥੇ ਸਾਮੀ ਸੀ ਕਬੂਤਰੀ ਗੋਪੀ ਹੋਰਾਂ ਨੇ। ਤੇ ਆਜੋ ਫਿਰ ਚੱਲ ਕੇ ਮਿਲਦੇ ਆ ਤੇ ਦੇਖਦੇ ਆ, ਬਾਜੀ ਦੀ ਅਪਡੇਟ ਲੈਨੇ ਆ ਸਾਰੀ ਕਿਵੇਂ ਚੱਲੀ ਜਾਂਦੀ ਆ। ਤੇ ਬਈ ਸਾਰੇ ਆਏ ਆ, ਤਿੰਨ ਚਾਰ ਜਾਣੇ ਅਸੀਂ। ਆਜੋ ਫਿਰ ਕਿਰਾ ਚੱਲ ਕੇ ਮਿਲਦੇ ਆ, ਲੌਕ ਕਰ ਦੇ। ਤਾਂ ਮਿੱਤਰੋ ਬਈ ਆਪਾਂ ਪਹੁੰਚ ਗਏ ਬਾਜੀ ਤੇ ਪਿੰਡ ਉੱਡਤਾਂ ਬਈ, ਤੇ ਟਾਈਮ ਹੋ ਗਿਆ ਢਾਈ ਵਜੇ ਦਾ। ਪੰਜਾਹ ਕਬੂਤਰ ਉੱਡੇ ਸੀ ਸਵੇਰੇ ਅੱਜ, ਜਿਹੜੇ ਕਬੂਤਰਾਂ ਦੇ ਮੋਹਰ ਲੱਗੀ ਸੀ, ਪੰਜਾਹ ਉੱਡੇ ਸੀ। ਤੇ ਬਈ ਟਾਈਮ ਹੋ ਗਿਆ ਢਾਈ ਦਾ ਤੇ ਪੱਚੀ ਕਬੂਤਰ ਰਹਿ ਗਏ ਬਈ, ਪੱਚੀ ਕਬੂਤਰ ਬਹਿ ਗਏ ਬਈ ਢਾਈ ਵਜੇ ਤੱਕ, ਪੱਚੀ ਬਹਿ ਗਏ, ਪੱਚੀ ਰਹਿ ਗਏ। ਤੇ ਆਪਣੀ ਕਬੂਤਰੀ ਸ਼ਾਮਲ ਆ ਬਈ। ਤੇ ਕਬੂਤਰ ਤਿੰਨ ਚਾਰ ਨੀਵੇਂ ਫਿਰਦੇ ਨੇ, ਬਾਕੀ ਉੱਤੇ ਚੜੇ ਹੋਏ ਨੇ। ਤੇ ਬਈ ਪੰਜ ਪੰਜ ਦਸ ਦਸ ਮਿੰਟਾਂ ਬਾਅਦ ਕਬੂਤਰ ਬੈਠੀ ਜਾਂਦੇ ਨੇ। ਉਧਰ ਬੈਠੇ ਨੇ ਬਾਈ ਕਾਪੀ ਵਾਲੇ, ਸਾਹਮਣੇ ਕੋਠੀ ਆ, ਉਧਰ ਬੈਠੇ ਨੇ। ਤੇ ਇੱਧਰ ਤੁਹਾਨੂੰ ਅਪਡੇਟ ਦੇਵਾਂਗੇ ਬਈ। ਅਸੀਂ ਹੁਣ ਪਹੁੰਚਿਆਂਗੇ ਤੇ ਸਾਡੇ ਆਉਂਦੇ ਤੱਕ ਬਈ ਪੱਚੀ ਕਬੂਤਰ ਬਹਿ ਗਏ, ਰਹਿ ਗਏ ਪੱਚੀ। ਹੁਣ ਦੇਖਦੇ ਹਾਂ ਕੀ ਬਣਦਾਗਾ। ਤੇ ਅੱਧਾ ਦਿਨ ਟੱਪ ਗਿਆ, ਅੱਧਾ ਰਹਿ ਗਿਆ। ਸਾਢੇ ਛੇ ਵਜੇ ਢਾਂਗੀਆਂ ਲਵਾਉਣਗੇ ਤੇ ਜਿੰਨੇ ਕਬੂਤਰ ਫਿਰਦੇ ਹੋਏ ਓਨੇ ਚ ਬਾਜੀ ਸਾਂਝੀ ਹੋ ਜੂਗੀ। ਆ ਕਬੂਤਰ ਬਈ ਬਹਿੰਦਾ ਫਿਰਦਾ ਜਿਹਦੇ ਰੈੱਡ ਕਲਰ ਲੱਗਿਆਗਾ, ਤਾਂ ਬਈ ਬੈਠੂਗਾ ਬਸ ਨਿੰਮ ਤੇ ਪਿੱਪਲ ਦੇ ਉੱਤੇ ਗੇੜੇ ਕੱਢੀ ਜਾਂਦਾਗਾ। ਬੈਠਣ ਵਾਲਾ ਇੱਕ ਅੱਧੇ ਗੇੜੇ 'ਚ ਜਮਾ ਬਹਿੰਦਾ ਫਿਰਦਾ ਬਈ, ਨਿੰਮ ਤੇ ਬੈਠੂ ਜਾਂ ਫਿਰ ਪਿੱਪਲ ਤੇ, ਦੋਨਾਂ ਚੋਂ ਇੱਕ ਤੇ ਬੈਠੂਗਾ। ਇੱਧਰ ਜੇ ਆ ਰਿਹਾ ਨਿੰਮ ਦੇ ਪਿੱਛੇ, ਇਹ ਆ ਆ ਗਿਆ, ਇਹ ਬੈਠ ਬੈਠੂਗਾ, ਇਹ ਇਹ ਉਹ ਬਹਿ ਗਿਆ, ਉਹ ਬਹਿ ਗਿਆ ਬਈ ਪਿੱਪਲ ਤੇ ਕਬੂਤਰ, ਉਹ ਬਹਿ ਗਿਆ ਬਈ ਪਿੱਪਲ ਤੇ। ਹੁਣੀ ਹੁਣੀ ਬੈਠਾ ਬਈ, ਸਾਹਮਣੇ ਕੈਮਰਾ ਚਲਾ ਰੱਖਿਆ ਸੀਗਾ। ਆ ਗਈ ਰਿਕਾਰਡਿੰਗ ਕਿ ਨਹੀਂ ਆਈ? ਆ ਜਾਊਗੀ। ਨਹੀਂ ਉਹਨਾਂ ਨੂੰ ਕਹਿ ਦੋ, ਕਹਦੇ ਬਈ ਪਿੱਪਲ ਤੇ ਬਹਿ ਗਿਆ ਕਬੂਤਰ। ਆ ਗਈ।
ਬੋਰਡ ਤੇ ਹੱਥ 'ਚ
ਲਓ ਜੀ, ਬੋਰਡ ਤੇ ਕਬੂਤਰ ਬਹਿ ਗਿਆ। ਲਓ ਵੀ, ਟਾਈਮ ਲੱਗ ਗਿਆ ਕਬੂਤਰਾਂ ਤੇ ਢਾਈ ਵਜੇ ਤੋਂ ਬਾਅਦ।
ਸ਼ਾਮਲ ਕਬੂਤਰ ਦੱਸਦੇ ਨੇ।
ਰਾਜੀ ਨਾਦੂ, ਫੰਡ ਵੀਰੇ ਵਾਲਾ, ਗੁਰਦੀਪ ਜਮਾਰ ਕੇ, ਸਿਮਰਜੀਤ ਰਿਉਂਦ, ਸਾਗਣੀ ਖੋਖਰ, ਪਾਲ ਮੋਜੀਆ, ਤੇਜਾ ਬਹਿਣੀ ਵਾਲਾ, ਅਭਿਜੋਤ ਭਲਿਆਈ, ਮੇਸੀ ਪੁਲਸੀਆ ਬਹਿਣੀ ਵਾਲਾ, ਭੋਲਾ ਨੰਗਲਾ, ਲਿੰਦਰ ਘਰਾਣਾ, ਜਗਦੀਪ ਚੱਕ ਵਾਲੀ ਸ਼ੇਰ। ਆਹ ਕਬੂਤਰ ਸਾਨੂੰ ਬਾਈ ਦਿਖਿਆ ਦੂਜਿਆਂ ਤੇ ਤਿੰਨ ਚਾਲੀ ਤੋਂ ਟਾਈਮ ਸਟਾਰਟ ਆ, ਨਿਗਾਹ ਮਾਰ ਲਓ।
ਟਾਈਮ ਆਪਣੇ ਲਈ
ਥੱਲਿਓਂ ਕਬੂਤਰ ਬਾਈ ਸ਼ਾਮਲ ਕੋਈ ਨਹੀਂ ਕਰਨਾ।
ਕਿੰਨੇ ਕਬੂਤਰ ਸ਼ਾਮਲ ਹੋਏ ਨੇ?
ਪੰਦਰਾਂ ਸੋਲਾਂ ਕਬੂਤਰ ਹੋ ਗਏ।
ਤਾਂ ਮਿੱਤਰੋ ਬਈ ਪੰਦਰਾਂ ਸੋਲਾਂ ਕਬੂਤਰ ਤਾਂ ਜਿਹੜੇ ਸ਼ਾਮਲ ਨੇ ਉਹ ਨੇ ਜਿਹੜੇ ਬਾਈ ਨੇ ਦੱਸੇ ਨੇ ਹੁਣ, ਤੇ ਬਾਕੀ ਕਬੂਤਰਾਂ ਤੇ ਟਾਈਮ ਲੱਗ ਗਿਆ ਬਈ।
ਤਿੰਨ ਜਣੇ ਪੈ ਜਾਣਗੀਆਂ, ਲੰਮੀ ਕਰ ਲਾ।
ਧੁੱਪੇ ਕਾਹਤੋਂ ਵਿਛਾ ਲਈ?
ਨਹੀਂ ਬਾਈ, ਉੱਥੋਂ ਦੀਂਦਾ ਨਹੀਂ ਹੈਗਾ। ਇੱਥੋਂ ਇਹ ਤਾਂ ਆਹੀ ਦੇਖੀ ਜਾਂਦਾ ਬਾਦਰਾ ਉਰੋਂ ਤਾਂ ਨਿਗਾਹ ਦਾ ਐ ਨੂੰ ਰੱਖ, ਐ ਨੂੰ ਮਾੜੀ।
ਥੱਲੇ ਪੈਕਟ ਜਾ। ਅੱਛਾ,
ਤੂੰ ਦੇਖ ਲੈ, ਮੈਂ ਉਹ ਉੱਥੇ ਦੇਖਦਾ ਸੀਗਾ। ਉਧਰ ਹੀ ਉੱਤਰ ਜੋ ਉਧਰ ਉੱਤਰ ਉੱਧਰ ਹੀ ਚੜਦੀ ਆ।
ਉਰੋਂ ਵਧੀਆ ਦਿਖ ਜਾਣਗੇ। ਹਾਂ, ਸੰਘਰਸ਼ ਪੂਰਾ ਕਰ ਰਹੇ ਹੋ ਬਈ, ਹੈਂ ਜੂਝ ਰਹੇ ਹੋ ਪੂਰਾ। ਆ ਚੱਕ ਵੀ ਇੱਕ ਹੋਰ ਬਹਿ ਗਿਆ ਆ ਕੇ ਨਮੇਰੇ ਤੇ ਕਬੂਤਰ। ਕਿੱਥੇ ਛਾਲੀ ਜਾਂਦੇ ਨੇ ਪਾਣੀ?
ਦਿਖਾਈ ਜਾਂਦੇ ਆ।
ਖੜ ਜਾ, ਉਹਨਾਂ ਦੀ ਵੀਡੀਓ ਬਣਾ।
ਕੀ ਹੋ ਰਿਹਾ ਤੁਹਾਡੇ ਯਾਰ? ਥੱਲੇ ਨਹੀਂ ਉਤਰਿਆ ਜਾਂਦਾ ਬਾਈ। ਆ ਆ ਕੌਲੀ ਨਾਲ ਪਾਣੀ
ਇੱਧਰ ਪਾਣੀ ਛਾਲੀ ਜਾਂਦੇ ਨੇ ਬਈ ਜਵਾਕ ਜੇ ਮੁੰਡੇ ਜੇ।
ਆ ਤੇਰੇ ਹੱਥੇ 'ਚ ਹੈਗੀ ਆ ਕੌਲੀ।
ਉਹ ਸਾਹਮਣੇ ਆ ਬਈ,
ਆ ਮੈਂ ਕਿ ਉਰੀ ਚੱਲ, ਉਹਨਾਂ ਲਈ ਵੀ ਚੱਲੋਗੇ ਪਹਿਲਾਂ ਤਾਂ।
ਆ ਗਏ, ਇੱਥੇ ਹੀ ਆ ਗਏ। ਇੱਧਰ ਬਈ ਦੋ ਕਬੂਤਰ ਹੋਰ ਹੋ ਗਏ ਮੰਦੇ, ਥੱਲੇ ਆ ਗਏ ਬਈ, ਬੈਠਣ ਵਾਲੇ ਨੇ ਬਸ, ਤੇ ਜਮਾ ਨੀਵੇਂ ਹੋ ਰਹੇ ਨੇ, ਬੈਠੀ ਜਾਂਦੇ ਨੇ। ਤੇ ਬਾਕੀ ਬਈ ਆ ਫਿਰਦਾ ਇੱਕ, ਤੇ ਬੈਠਣ ਵਾਲੇ ਨੇ ਬਈ ਆ ਦੋ ਤਿੰਨ ਕਬੂਤਰ ਦੇਖੋ। ਆ ਆ ਗਿਆ ਬਈ ਇੱਕ ਹੋਰ, ਇਹ ਚੱਕ ਬਈ ਬਹਿ ਗਿਆ ਪਿੱਪਲ ਤੇ। ਇੱਧਰ ਬਈ ਚਵਾਰੇ ਤੇ ਦੋ ਕਬੂਤਰ ਹੋਰ ਆ ਕੇ ਬਹਿ ਗਏ, ਇੱਕ ਪਹਿਲਾਂ ਬੈਠਾ ਸੀ। ਮਿੱਤਰੋ ਬਾਜੀ ਖਤਮ ਹੋਣ ਚ ਦੋ ਘੰਟੇ ਰਹਿ ਗਏ, ਮੈਚ ਫਸਿਆ ਪਿਆ ਬਈ, ਪੂਰਾ ਅੜਿਆ ਪਿਆ। ਆ ਰਹਿ ਗਏ ਬਈ ਬਾਜੀ ਦੇ ਵਿੱਚ ਕਬੂਤਰ, ਨੌ ਕਬੂਤਰ ਆ ਫਿਰਦੇ ਆ ਬਈ ਥੱਲੇ ਤੇ ਛੇ ਕਬੂਤਰ ਉੱਤੇ ਚੜੇ ਹੋਏ ਨੇ, ਪੰਦਰਾਂ ਕਬੂਤਰ ਰਹਿ ਗਏ ਬਾਜੀ ਦੇ ਵਿੱਚ। ਤੇ ਬਈ ਜਿਹੜੇ ਕਬੂਤਰ ਉੱਤੇ ਚੜੇ ਹੋਏ ਨੇ ਉਹਨਾਂ ਦੇ ਵਿੱਚ ਆਪਣੀ ਕਬੂਤਰੀ ਵੀ ਆ, ਤੇ ਉਹਨਾਂ ਤੇ ਲੱਗ ਰਿਹਾ ਟਾਈਮ। ਜੇ ਉਹ ਛੇ ਕਬੂਤਰ ਥੱਲੇ ਆ ਗਏ ਤਾਂ ਠੀਕ ਆ, ਨਹੀਂ ਬਾਈ ਹੋਰੀ ਕੱਟ ਦੇਣਗੇ। ਬਾਕੀ ਬਈ ਕਬੂਤਰੀ ਛੇਤੀ ਛੇਤੀ ਥੱਲੇ ਆ ਜੇ ਫੇਰ ਤਾਂ ਬਈ ਗੱਲ ਬਣ ਜੂ, ਕਬੂਤਰੀ ਵਧੀਆ ਫਿਰਦੀ ਆ। ਮਿੱਤਰੋ ਟਾਈਮ ਹੋ ਗਿਆ ਪੂਰਾ, ਬਾਈ ਹੋਰਾਂ ਨੇ ਕਬੂਤਰ ਕੱਟ ਤੇ ਬਈ ਛੇ ਜਿਹੜੇ ਉੱਤੇ ਚੜੇ ਹੋਏ ਸੀ ਤੇ ਉਹਨਾਂ ਦੇ ਵਿੱਚ ਆਪਣੀ ਕਬੂਤਰੀ ਵੀ ਸੀ, ਜਾਣੀ ਕਿ ਉਹ ਵੀ ਕੱਟਤੀ। ਤੇ ਆਹ ਰਹਿ ਗਏ ਬਈ ਕਬੂਤਰ, ਨੌ ਕਬੂਤਰ ਜਿਹੜੇ ਥੱਲੇ ਫਿਰਦੇ ਨੇ ਬਾਜੀ ਦੇ ਵਿੱਚ। ਹੋ ਗਈ ਤਾਂ ਬਾਜੀ ਖਤਮ ਹੋ ਗਈ ਬਈ। ਕਿੰਨੇ ਆਣੇ ਚ ਸਾਂਝੀ ਹੋ ਗਈ? ਉਹ ਸਾਹਮਣੇ ਨੇ ਬਈ, ਇਹ ਉਹ ਬਹਿ ਗਈ ਇੱਕ। ਆਹ ਹੁੰਦੀ ਆ, ਆਹ ਹੁੰਦੀ ਆ ਬਈ ਕਿਸਮਤ ਹੈ। ਬਾਜੀ ਪੂਰੀ ਹੋਈ, ਹਲੇ ਗੱਲ ਕਰੀ ਜਾਂਦੇ ਸੀ ਬਾਜੀ ਪੂਰੀ ਹੋ ਗਈ, ਉਹਦੀ ਨਾਲ ਦੀ ਨਾਲ ਆ ਕੇ ਕਬੂਤਰੀ ਬਹਿ ਗਈ ਉਹ ਸਾਹਮਣੇ ਕੋਠੀ ਤੇ।
ਦੋ ਬਹਿ ਗਏ ਬਈ ਆ ਕੇ। ਆਹ ਹੁੰਦੀ ਆ ਕਿਸਮਤ, ਉਹ ਚੱਕਤੀਆਂ ਟਾਂਗੀਆਂ। ਆ ਹੁੰਦੀ ਆ ਬਈ ਕਿਸਮਤ, ਆਪਣੀ ਕਬੂਤਰੀ ਟਾਈਮ 'ਚ ਕੱਟੀ ਗਈ, ਉੱਤੇ ਵਧੀਆ ਉੱਡੀ ਜਾਂਦੀ ਸੀ ਤੇ ਆਹ ਬਾਈਆਂ ਦੇ ਦੋ ਕਬੂਤਰ ਉਹਦੀ ਆ ਕੇ ਬਹਿ ਗਏ ਜਦੋਂ ਬਾਜੀ ਸਾਂਝੀ ਹੋਈ। ਦੋਨੇ ਕਬੂਤਰ ਨੌ ਕਬੂਤਰਾਂ ਦੇ ਵਿੱਚ ਆ ਗਏ ਜਿਹੜੇ ਜਿੱਤੇ ਨੇ। ਸਾਢੇ ਛੇ ਤੱਕ ਕਰਾਉਣੇ ਸੀ, ਸਾਢੇ ਛੇ ਹੋ ਜਾਂਦੇ ਨਾ, ਦੋ ਕੁ ਕਬੂਤਰਾਂ 'ਚ ਨਿਬੜਦੀ ਬਾਜੀ। ਮਿੱਤਰੋ ਬਾਜੀ ਹੋ ਗਈ ਖਤਮ ਨੌ ਕਬੂਤਰਾਂ ਦੇ ਵਿੱਚ। ਆਜੋ ਤੁਹਾਨੂੰ ਕਬੂਤਰ ਦਿਖਾਉਣੇ ਆ ਇੱਕ ਦੀਪ ਬਾਈ ਦਾ ਜਿਹੜਾ ਜਿੱਤਿਆਗਾ। ਆਜੋ ਬਈ ਬਾਈ ਹੋਰਾਂ ਨੂੰ ਵਧਾਈਆਂ ਦੇ ਦਈਏ। ਆ ਦੀਪ ਚੱਕ ਵਾਲੀ ਸ਼ੇਰ ਬਾਈ ਦਾ ਕਬੂਤਰ ਜਿੱਤ ਗਿਆ, ਵਧਾਈਆਂ ਹੁਣ ਬਈ।
ਵਧਾਈਆਂ ਬਈ, ਵਧਾਈਆਂ ਤੁਹਾਨੂੰ।
ਤਾਂ ਬਾਈ ਹੋਰਾਂ ਦਾ ਕਬੂਤਰ ਜਿੱਤ ਗਿਆ ਬਈ ਤੇ ਅੱਠ ਕਬੂਤਰ ਹੋਰ ਨੇ, ਨੌ ਚ ਸਾਂਝੀ ਹੋ ਗਈ ਬਈ ਬਾਜੀ। ਤਾਂ ਨੌ ਕਬੂਤਰਾਂ ਚ ਬਾਜੀ ਸਾਂਝੀ ਹੋਈ ਆ, ਦੋ ਤਾਂ ਬਈ ਧੱਕੇ ਨਾਲ ਹੀ ਬਹਿ ਗਏ ਸਾਂਝੀ ਹੋਣ ਤੋਂ ਬਾਅਦ ਤੇ ਬਾਕੀ ਉੱਡੇ ਫਿਰਦੇ ਸੀਗੇ। ਬਾਕੀ ਆ ਜਾਓ ਬਈ ਤੁਹਾਨੂੰ ਕਬੂਤਰ ਦਿਖਾਉਣੇ ਆ ਜਿਹੜਾ ਜਿੱਤਿਆ ਗਿਆ ਹਨਾ ਦੀਪ ਦਾ। ਤੇ ਆ ਪਹਿਲਾਂ ਬਈ ਕਬੂਤਰ ਤੀਸਰ ਜਿੱਤਿਆ ਹੋਇਆਗਾ ਘੰਟੇ ਦੀ ਵਿੱਥ ਤੇ, ਘੰਟੇ ਦੀ ਵਿੱਥ ਪਾਈ ਸੀ ਬਈ, ਤੀਸਰ ਜਿੱਤਿਆ ਸੀਗਾ ਤੇ ਅੱਜ ਬਈ ਇੱਥੇ ਦੂਸਰ ਜਿੱਤ ਗਿਆ ਪਿੰਡ ਉੱਡਤ ਭਗਤ ਰਾਮ ਜ਼ਿਲ੍ਹਾ ਮਾਨਸਾ ਬਈ। ਤੇ ਬਹੁਤ ਵਧੀਆ ਉੱਡੀ ਜਾਂਦਾ ਸੀ ਕਬੂਤਰ ਬਈ ਹਨਾ, ਜੇ ਮੰਨ ਲਾ ਸਾਢੇ ਛੇ ਦਾ ਵੀ ਟਾਈਮ ਕਰਾ ਦਿੰਦੇ ਫਿਰ ਵੀ ਵਧੀਆ ਉੱਡੀ ਜਾਂਦਾ ਸੀ। ਬਸ ਸੱਤ ਅੱਠ ਬੰਦਿਆਂ ਦੀ ਰਾਏ ਬਣ ਗਈ ਤੇ ਸਾਂਝੀ ਹੋ ਗਈ ਬਾਜੀ। ਆਹ ਦੇਖੋ ਬਈ ਕਬੂਤਰ ਬਾਹਰ ਵੀ ਨਾ ਆ ਜਾਏ ਬਈ, ਬੰਦ ਕਰ ਦਿੰਨੇ ਆਪਾਂ ਬੋਝ ਕੇ ਜੀ। ਲਓ ਜੀ ਆਹ ਕਬੂਤਰ ਸੀਗਾ ਬਹੁਤ, ਆਹ ਲਾ ਦੇ ਬਈ ਪਿੰਨ ਜੀ।